ਇਹ ਥਾਂ ਅੰਬਾਲੇ ਦੇ ਪਰਗਨੇ ਵਿੱਚ ਹੈ ਇੱਥੇ ਜੇਠਾ ਨਾਮੀ ਇੱਕ ਗੁਰੂਦਮਸੰਦ ਰਿੰਦਾ ਸੀ ਇਸ ਨੂੰ ਆਗਿਆ ਗੁਰੂ ਤੇਗ ਬਹਾਦਰ ਜੀ ਦੀ ਆਈ ਕਿ ਸਹਿਬਜ਼ਾਦੇ ਜੀ ਤੇ ਸੰਤਾਂ ਨੂੰ ਹਾਲੇ ਲਖਨੌਰ ਠਕਾ ਲਵੋ ਇਸ ਪ੍ਰੇਮੀ ਭਾਈ ਜੇਠੇ ਨੇ ਆਪ ਦੇ ਟਿਕਾਊ ਦਾ ਆਦਰ ਸਨਾਨਕ ਭਰਿਆ ਪ੍ਰਬੰਧ ਕੀਤਾ ਤੇ ਮਾਤਾ ਜੀ ਸਹਿਤ ਆਏ ਨਾਲ ਸਾਰੇ ਸੰਗ ਦੇ ਆਰਾਮ ਦੇ ਬੰਨ ਨੂੰ ਬਲ ਦਿੱਤੇ ਇਥੇ ਸਾਰੇ ਘਰ ਵਾਂਗੂ ਟੰਗੇ ਨਗਰੀ ਦੇ ਸਿੱਖ ਆਲੇ ਦੁਆਲੇ ਦੇ ਗ੍ਰਾਵਾਂ ਦੇ ਸਿੱਖ ਬਰਸ਼ਰਦਾ ਨਾਲ ਭਗਤੀ ਨਾਲ ਦਰਸ਼ਨ ਵੀ ਕਰਦੇ ਤੇ ਸੇਵਾ ਵੀ ਕਰਦੇ ਸ਼ਾਮ ਦੇ ਵੇਲੇ ਅੰਮ੍ਰਿਤ ਵੇਲੇ ਦੋਵੇਂ ਵਕ ਦੀਵਾਨ ਸੱਜਣ ਲਗੇ ਸਾਰਾ ਦਿਨ ਗੈਮਾ ਗੈਮ ਰਹੇ ਸਹਿਬ ਜੀ ਉਹ ਘੋੜ ਸਵਾਰੀ ਕਰਦੇ ਫਿਰ ਆਪਣੇ ਹਾਂ ਦੇ ਬਾਲ ਇਕੱਠੇ ਕਰਕੇ ਖੇਲਾ ਖੇਲਣ ਤੀਰ ਅੰਦਾਜ਼ੀਆਂ ਆਦ ਪਰਚੇ ਪਰਚਾਉਂ ਇਸ ਥਾਂ ਤੇ ਖੂ ਖਾਰੇ ਸਨ ਲੋਕਾਂ ਦੀ ਖੇਚਲ ਵੇਖ ਕੇ ਇੱਕ ਦਿਨ ਮਾਤਾ ਗੁਜਰੀ ਜੀ ਨੇ ਫਿਰਦੇ ਟੁਰਦੇ ਖਾਵੇ ਖੂ ਪੁੱਟਣ ਵਾ ਦੀ ਆਗਿਆ ਕੀਤੀ ਤਾਂ ਵੱਡੇ ਪ੍ਰਾਤਨ ਸਮਿਆਂ ਦਾ ਦੱਬਿਆ ਹੋਇਆ ਕੋਈ ਇੱਕ ਫੂਲ ਨਿਕਲਿਆ ਇਸ ਨੂੰ ਮਿੱਟੀ ਤੋਂ ਸਾਫ਼ ਕੀਤਾ ਤੇ ਜਦੋਂ ਜਲ ਬਾਹਰ ਆਇਆ ਉਸ ਨੂੰ ਚੁਲਾ ਧਰ ਕੇ ਲਿਆ ਤਾਂ ਮਿੱਠਾ ਨਿਕਲਿਆ ਇਹ ਖੂ ਹੁਣ ਤੱਕ ਮਾਤਾ ਜੀ ਦੇ ਕੂਸ ਸੁਦਵਾਉਂਦਾ ਹੈ ਮਾਤਾ ਜੀ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ ਇਸ ਦੇ ਪੁੱਟਣ ਪਟਾਉਣ ਦਾ ਖਰਚਾ ਵੀ ਮਾਤਾ ਜੀ ਨੇ ਗੁਰੂ ਘਰ ਦੇ ਖਜ਼ਾਨੇ ਵਿੱਚੋਂ ਹੀ ਦਿੱਤਾ ਸੀ ਲਖਨੌਰ ਦੇ ਨੇੜੇ ਉਸ ਸ਼ਾਹੀ ਖਣਸ਼ਾ ਦਾ ਨਿਵਾਸ ਵੀ ਸੀ ਜੋ ਪਟਨੇ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਗਿਆ ਸੀ ਇਹ ਕਦੇ ਕੁੜਹਾਮ ਤੇ ਕਦੇ ਸਿਆਣੇ ਪਿੰਡ ਰਹਿੰਦਾ ਸੀ ਥਸਕਾ ਨਾਮ ਦਾ ਇੱਕ ਪਿੰਡ ਇਸ ਨੂੰ ਜ਼ਗੀਰ ਵਜੋਂ ਮਿਲਿਆ ਹੋਇਆ ਸੀ ਇਹ ਪੇਖਣ ਸ਼ਾ ਫਿਰ ਦਰਸ਼ਨ ਕਰਕੇ ਪ੍ਰਸੰਨ ਹੋਇਆ ਇਸ ਆਸ਼ੇ ਲਈ ਲਖਨੌਰ ਤੱਕ ਚੱਲ ਕੇ ਆਇਆ ਇਸ ਨੇ ਆਪਣੇ ਮਰੀਦਾਂ ਦੇ ਨਾਲ ਹੁੰਦਿਆਂ ਖੇਲ ਰਹਿ ਸਹਿਬ ਗੋਬਿੰਦ ਜੀ ਨੂੰ ਮੱਥਾ ਟੇਕਿਆ ਚਰਨ ਚੁੰਮੇ ਫਿਰ ਪਿਆਰ ਸਨਮਾਨ ਦੇ ਵਾਕ ਕਰਦਿਆਂ ਆਖਣ ਲੱਗਾ ਸ੍ਰੀ ਜੀਓ ਆਪ ਬਾਲ ਪਰ ਪੀਰਾਂ ਦੇ ਪੀਰ ਹੋ ਕੀ ਜਗਤ ਦੇ 나ਥ ਹੋ ਮੈਂ ਆਪ ਨੂੰ ਸਿਆਲਦਾ ਹਾਂ ਤੇ ਆਪਨੇ ਜੋ ਕੁਛ ਕਰਨਾ ਹੈ ਉਸ ਦੀ ਗਿਆਤ ਖੁਦਾ ਨੇ ਮੈਨੂੰ ਦਿੱਤੀ ਹੈ ਅਸੀਸ ਦਿਓ ਕਿ ਮੇਰਾ ਟੁਕੜਾ ਟੁਰਿਆ ਰਹੇ ਆਪ ਹੱਸਵੈ ਤੇ ਕਹਿਣ ਲੱਗੇ ਤ੍ਰਿੰਨਕਾਲ ਰਹ ਦੇਗ ਤੁਮਾਰੀ ਜੋ ਤੇਰੇ ਟੁਕੜੇ ਖਾਵੇਗਾ ਖੋਇਓ ਜਾਏ ਸੋ ਨਾਮ ਫਿਰ ਹੋਵੇਗਾ ਲਿਖਿਆ ਹੈ चिरं काल रह देग तुम्हारी जो तेरे टुकड़े को खोवे खोयो जाए सो नथर होवे लिखा है कि उस दा लंगर हुन तई चलता है कवि संतोष सिंह इस बारे बहुत विस्तार नाल खोज करके दज चुके हा तिसको ग्राम सु निक्त हमारे ਕਬੀ ਸੰਤੋਖ ਸਿੰਘ ਕਰਤ ਉਚਾਰੇ ਤਿਸ ਕੋ ਗ੍ਰਾਮ ਸੋ ਨਿਕਟ ਹਮਾਰੇ ਚੌਂਦੇ ਸਿੰਘਨ ਰਾਜ ਬਡੇਰਾ ਠਸਕਾ ਗ੍ਰਾਮ ਵਿਚ ਹਮ ਹੀਰਾ ਸ਼ਾਹੀ ਪੀਖ ਕੀ ਰਹੇ ਫਕੀਰ ਦੇ ਦੇਖ ਜੋ ਆਵੇ ਤੀਰ ਸਿੰਘ ਭੂਪ ਨੈ ਸੀਨਿਓ ਕਾ ਹੋ ਰਹੋ ਤਿਨੋ ਟਿਗ ਸਹਨ ਮਾ ਹੋ ਜਦੋਂ ਪੀਖਣ ਸ਼ਾ ਵਾਪਸ ਮੁੜਿਆ ਤਾਂ ਉਹਦੇ ਚੇਲਿਆਂ ਨੇ ਤਰਕ ਕੀਤਾ ਕਿ ਹਿੰਦੂ ਬੱਚੀ ਨੂੰ ਕਿਉਂ ਸਜਦਾ ਕੀਤਾ ਹੈ ਵੇਖਣシャレ ਕਿਹਾ ਇਹ ਅੱਲਾ ਦਾ ਮੁਕਰਬ ਕੱਲਿਆ ਹੋਇਆ ਹੈ ਹਿੰਦੂ ਮੁਸਲਮਾਨ ਨੂੰ ਇੱਕ ਰਾ ਟੋਰੇਗਾ ਇਹ ਦਰਗਾਹ ਦੇ ਮਾਲਕ ਦਾ ਆਪਣਾ ਨੂਰ ਹੈ ਜਦ ਇਹ ਆਏ ਸੀ ਤਾਂ ਮਰਾਪੇ ਵਿੱਚ ਜਲਵਾ ਡਿਠਾ ਤੇ ਦਰਸ਼ਨ ਨੂੰ ਗਿਆ ਸੀ ਇਹ ਦਰਗਾਹ ਦੇ ਮਾਲਕ ਦਾ ਆਪਣਾ ਨੂਰ ਹੈ ਜਦ ਆਏ ਸੀ ਤਾਂ ਮਰਾਗ ਬੇ ਵਿੱਚ ਜਲਵਾ ਡਿੱਟਾ ਤੇ ਦਰਸ਼ਨ ਨੂੰ ਗਿਆ ਸੀ ਤਦ ਉਹ ਮਰੀਦ ਖੁਸ਼ ਹੋ ਗਏ ਸਹਬ ਜੀ ਉਹ ਹੁਣ ਅਬਲਕ ਕੋੜੇ ਤੇ ਚੜ ਕੇ ਇਧਰ ਉਧਰ ਦੂਰ ਤੱਕ ਫਿਰ ਨਿਕਲੇ ਇੱਕ ਦਿਨ ਉਸ ਥਲੇ ਦੇ ਥੇ ਤੇ ਪਹੁੰਚ ਗਏ ਉੱਥੇ ਲੋਕੀ ਪਿੰਡ ਦੇ ਰਾਜਪੁੱਤ ਆਏ ਹੋਏ ਸਨ ਇਹਨਾਂ ਆਪਣੇ ਪੀਰ ਤੋਂ ਦੇਵੀ ਬਾਲਕੇ ਦੀ ਬਹਿਮਾ ਸੁਣੀ ਹੋਈ ਸੀ ਇਨਰਮੀ ਆ ਕੇ ਸलाम ਕੀਤੀ ਕੁਛ ਤੀਰਾਂ ਦੀ ਤੇ ਇੱਕ ਸ਼ਿਕਰੇ ਦੀ ਭੇਟਾ ਕੀਤੀ ਆਪਨੇ ਅਸੀਸ ਦਿੱਤੀ ਤੇ ਭੇਟ ਸਵੀਕਾਰ ਕੀਤੀ ਕਿਹਾ ਆਬਾਦ ਰਹੋ ਇਹ ਲੋਕ ਵਸਦੇ ਰਹਿ ਇਸ ਅਸੀਸ ਦੀ ਸਿੱਖ ਸਰਦਾਰਾਂ ਨੇ ਇੱਜ਼ਤ ਕੀਤੀ ਤੇ ਇਹਨਾਂ ਦੀ ਜ਼ਗੀਰ ਜ਼ਬਤ ਨਹੀਂ ਸੀ ਕੀਤੀ ਫਿਰਦੇ ਟੁਰਦੇ ਆਪ ਮਰਦੋਂ ਭਾਣੋਂ ਖੇੜੀ ਸੂਲਰ ਨੇੜੇ-ਨੇੜੇ ਦੇ ਪਿੰਡਾਂ ਵਿੱਚ ਫੇਰੇ ਮਾਰਦੇ ਰਹੇ ਜਿੱਥੇ ਕਿ ਯਾਦਗਾਰੀ ਗੁਰਦੁਆਰੇ ਹੈ। ਨਨ ਹੀੜੀ ਪਿੰਡ ਦਾ ਵਾਸੀ ਮਸੰਦ ਘੋਗਾ ਆਪ ਨੂੰ ਪਿੰਡ ਲੈ ਗਿਆ। ਉੱਥੇ ਜਾ ਕੇ ਆਪ ਨੂੰ ਕਿਸੇ ਨੇ ਇਸ ਘੋਗੇ ਦੇ ਆਚਰਨ ਦੇ ਗਰਾਉ ਦੀ ਗੱਲ ਦੱਸੀ ਤਾਂ ਆਪ ਉਸ ਨੂੰ ਕਪੜਦਾ ਬੋਗਾ ਆ ਕੇ ਟੁਰ ਪਏ। ਉਸ ਦੇ ਘਰ ਦਾ ਪਾਣੀ ਵੀ ਨਹੀਂ ਪੀਤਾ। ਤੇ ਜਿੱਥੇ ਕਿ ਹੁਣ ਅੰਬਾਲਾ ਤਹਿਸੀਲ ਹੈ ਇੱਥੇ ਆ ਕੇ ਆਰਾਮ ਕੀਤਾ ਇਥੇ ਹੀ ਆਪ ਇਸ ਤਰ੍ਹਾਂ ਵਿਚਰਦੇ ਸਨ ਕਿ ਇੱਕ ਦਿਨ ਖੂਬ ਖੇਲ ਰਚ ਰਹੀ ਸੀ ਲਖਨੌਰ ਦੇ ਬਾਲ ਆਪ ਲਾਲ ਦੋਹੇ ਸੇ ਹੋ ਹਲਾ ਸ਼ੇਰੀ ਕਰ ਰਹੇ ਸਨ ਇੱਕ ਪੀਰ ਕੋਲੋਂ ਦੀ ਲੰਗ ਪਿਆ ਇਸ ਦਾ ਨਾਮ ਆਰਫਦੀਨ ਸੀ ਤੇ ਪਾਲਕੀ ਤੇ ਸਵਾਰ ਸੀ ਨਾਲ ਮਰੀਦ ਚੱਲ ਰਹੇ ਸਨ ਇਸ ਨੇ ਇਸ਼ਾਰੇ ਦੇ ਨਾਲ ਪਾਲਕੀ ਰਕਵਾਈ ਦਰਸ਼ਨ ਲਈ ਤਰਪਿਆ ਇਸ ਦਾ ਪ੍ਰਸੰਗ ਕੁਝ ਇਸ ਤਰ੍ਹਾਂ ਹੈ ਬਾਲ ਉਮਰ ਵਿੱਚ ਦਸਵੇਂ ਗੁਰਜੀ ਅਨੰਦਪੁਰ ਨੂੰ ਜਾਂਦੇ ਵਿਚ ਲਖਨੌਰ ਰਹੇ ਕੁਛ ਚਿਰ ਤੱਕ ਅਰਸ਼ੀ ਜੋਤ ਜਗਾंदे ਇੱਕ ਦਿਹਾੜੇ ਨਾਲ ਬਾਲਕਾਂ ਖੇਲ ਰਹੇ ਸੰਦਾਤੇ ਆਰਫਦੀਨ ਪੀਰ ਨੇ ਪਾਸੋਂ ਲੰਘਦਿਆਂ ਆਪ ਸਜਾਤੇ ਸੀ અવਤਾਰ ਪਾਲਕੀ ਅੰਦਰ ਚੇਲਿਆਂ ਨੇ ਜੋ ਚਾਹੀ ਭੀੜ ਮਰੀਦਾਂ ਦੀ ਸੀ ਨਾਲ ਮਗਰ ਮੰਗਰ ਚੱਲ ਆਈ ਸਤਗੁਰ ਨੂਰ ਅਲਾਹੀ ਮੱਥਾ ਚਿਹਰਾ ਰੱਬੀ ਛਾਇਆ ਜਦੋਂ ਦੇਖਿਆ ਪੀਰ ਤਦੋਂ ਹੀ ਉਤਰ ਹਟਾ ਆਇਆ ਜਾਂ ਨੇੜੇ ਚਰਨਾ ਦੇ ਟੱਠਾ ਸਿਜਦਾ ਚੁਕ ਚੁਕ ਕੀਤਾ ਉਸਤ ਕਹੀ ਵਾਹ ਵਾਹ ਉਚਰੀ ਜਨਮ ਸਫਲ ਕਰ ਲੀਤਾ ਹੱਥ ਜੋੜ ਫਿਰ ਲੈ ਗਿਆ ਲਾਂਬੇ ਬੇਨਤੀ ਮੁਖੋਂ ਅਲਾਈ ਗੱਲ ਬਾਤ ਕਰ ਸਹਿਜੇ ਕੋਈ ਫਿਰ ਲੈ ਲਈ ਵਿਦਾਈ ਜਿੱਥੋਂ ਤੀਕ ਗੁਰੂ ਜੀ ਦੇਸੇ ਪੈਦਲ ਰਹਾ ਉਹ ਟੁਰਿਆ ਚੜਿਆ ਨਹੀਂ ਪਾਲਕੀ ਉੱਤੇ ਐਸਾ ਅਦਬ ਉਸ ਕਰਿਆ ਜਦੋਂ ਟਿਕਾਣੇ ਘਰ ਜਾ ਬੈਠਾ ਤਦੋਂ ਮਰੀਦਾਂ ਕਹਿਆ ਤੁਸੀਂ ਝੁਕੇ ਨਾ ਮੁਸਲਮ ਅੱਗੇ ਪੇਰ ਅਸਾ ਨਾ ਲਿਆ ਭਾਰੇ ਪੀਰ ਤੁਸੀਂ ਰੱਬ ਵਾਲੇ ਸ਼ਰਾ ਸ਼ਰੀਅਤ ਵਾਲੇ ਕਿਉਂ ਸਜਦਾ ਬਾਲਕ ਨੂੰ ਕੀਤਾ ਦੱਸੋ ਕਰੋ ਸੁਖਾ ਲੈ ਆਰਫਦੀਨ ਬੋਲਿਆ ਸਹੀ ਜੀ ਵਿੱਚ ਅਦਬ ਪਰ ਆਇਆ ਸੱਚਾ ਵਚਨ ਸੁਣੋ ਬਈ ਲੋਕੋ ਦੇਖਿਆ ਤਿਆਂ ਸੁਣਾਇਆ ਕਦੇ ਕਦੇ ਜਦ ਚੜਾ ਮਰਾਕਬੇ ਵਿੱਚ ਸਮਾਦੀ ਜਾਵਾ ਵਿਚ ਦਰਗਾਹ ਜਦੋਂ ਮੈਂ ਜਾਵਾਂ ਜਾ ਕੇ ਕੀਤ ਕਾਵਾਂ ਇਹੋ ਬਾਲ ਜੋਤ ਦਾ ਜਾਮਾ ਜਗਮਗ ਰੂਪ ਨੂਰਾਨੀ ਸੁੰਦਰਤਾ ਜਿਸ ਦੇ ਪੱਗ ਚ ਮੈਂ ਨੂਰੋ ਨੂਰ ਰੋਹਾਨੀ ਸਭ ਤੋਂ ਉੱਚਾ ਸਭ ਤੋਂ ਵੱਡਾ ਸਭ ਤੋਂ ਨੂਰ ਜਲਾਲੀ ਸਭ ਝੁਕਦੇ ਹਨ ਇਸ ਦੇ ਅੱਗੇ ਇਸ ਦੀ ਚਾਲ ਦਰਾਲੀ ਅੱਲਾ ਵਿੱਚ ਫਨਾ ਦਾ ਦਰਜਾ ਮੇਰੀ ਪੌਂਚ ਉਰੇ ਥੇ ਉਥੋਂ ਤੱਕ ਦੇਖਿਆ ਇਸ ਨੂੰ ਅੱਜ ਡਿੱਠਾ ਮੈਂ ਇਥੇ ਉਥੋਂ ਇਹ ਇਥੇ ਹੈ ਆਇਆ ਅੱਲਾ ਆਪ ਪਿਠਾਇਆ ਕੁਫਰ ਜ਼ੁਲਮ ਦੇ ਪਾਪ ਮੀਟ ਸੀ ਇਸ ਲਈ ਹੈ ਆਇਆ ਮੈਂ ਅੱਲਾ ਦੇ ਦਰ ਤੇ ਇਹੋ ਸਭ ਤੋਂ ਉੱਚਾ ਡਿੱਠਾ ਅੱਜ ਸੰਜਾਤਾ ਖਾਕੀ ਜਾਮੇ ਰੰਗ ਜਮਾਲੀ ਮਿੱਠਾ ਸਜਦਾ ਇਸ ਲਈ ਮੈਂ ਕੀਤਾ ਤੁਸੀਂ ਅਦਬ ਵਿੱਚ ਆਓ ਸ਼ੱਕ ਕਰੋ ਤਾਂ ਕਾਫਰ ਹੋ ਸੋ ਲਿਆ ਇਮਾਨ ਸੁਖ ਪਾਵੋ ਅੱਲਾ ਕਰਨਾ ਅੱਲਾ ਜਾਣਨਾ ਸਾਨੂੰ ਚਾਹੀਏ ਝੁਕਣਾ ਹੁਕਮ ਉਸ ਦੇ ਅੱਗੇ ਝੁਕਣਾ ਸੱਚ ਕਹਿਣਾ ਨਾ ਰੁਕਣਾ ਤਦੋਂ ਮਰੀਦਾਂ ਸੀਸ ਨਿਵਾਇਆ ਪੀਰ ਕਹਾ ਸਿਰ ਧਰਿਆ ਛੱਡ ਤੁਅਸਬ ਸੱਚ ਪਛਾਤਾ ਝੂਠਾ ਹੱਥ ਨਾ ਕਰਿਆ ਇਸ ਤਰ੍ਹਾਂ ਲਖਨੌਰ ਵਿੱਚ ਵੀ ਸਾਧੂਆਂ ਫਕੀਰਾਂ ਪੀਰਾਂ ਪੰਡਤਾਂ ਧਨੀਆਂ ਆਮ ਲੋਕਾਂ ਗਰੀਬਾਂ ਵਿੱਚ ਸਾਹਿਬ ਜੀ ਦੀ ਚਰਚਾ ਹੋ ਰਹੀ ਸੀ ਤੇ ਪਰਚੇ ਪੈ ਰਹੇ ਸਨ ਦੋ ਵੇਲੇ ਦੇ دیਵਾਨਾ ਦਾ ਸ਼ਬਦ ਸੋਹਲੇ ਤੇ ਪ੍ਰਚਾਰ ਤਾਰਨ ਹਾਰ ਹੋ ਰਿਹਾ ਸਨ ਹਰ ਜਲ ਅਨੰਦਪੁਰ ਤੋਂ ਸੱਦਾ ਆਇਆ ਤਾਂ ਇਥੋਂ ਦੀ ਸੰਤ ਨੇ ਬੜੀ ਬੇਬਲਤਾ ਨਾਲ ਸਾਹਿਬ ਜਾਦੀ ਜੀ ਨੂੰ ਟੋਰਿਆ ਤੁਰਨ ਵੇਲੇ ਪ੍ਰੇਮ ਦੇ ਨਜ਼ਾਰੇ ਪ੍ਰੇਮ ਦੇ ਨਜ਼ਾਰੇ ਇਧਰੋਂ ਉਧਰ ਗੱਜਣ ਲੱਗੇ ਦੂਰ ਤੱਕ ਸੰਤਾ ਛੋੜਨ ਆਈਆਂ ਇਥੋਂ ਆਪ ਅਬਲ ਘੋੜੇ ਤੇ ਸਵਾਰ ਹੋ ਕੇ ਟੁਰੇ ਲਖਨੌਰ ਤੋਂ ਟੁਰਦੇ ਕਈ ਥਾਂ ਠਿਕਦੇ ਰੋਪੜ ਪਹੁੰਚੇ ਪਰ ਦੋ ਤਰੇ ਥਾਵਾਂ ਦੇ ਨਾਮ ਜਿੱਥੇ ਠਿੱਕੀ ਲਿਖੇ ਹਨ ਇਹ ਹਨ ਪਹਿਲਾ ਰਾਣੋ ਮਾਜਰੇ ਉਥੇ ਡੇਰਾ ਕੀਤਾ ਇਥੇ ਇੱਕ ਦਿਨ ਕਿਆਮ ਕਰਕੇ ਟੁਰੇ ਫਿਰ ਪਤਾ ਨੰਦਪੁਰ ਕਲੌੜ ਡੇਰਾ ਕਰਨੇ ਦਾ ਚਲਦਾ ਹੈ ਇੱਥੇ ਗੁਰਦੁਆਰਾ ਹੈ ਇਸ ਤਰ੍ਹਾਂ ਕਿਆਮ ਕਰਦੇ ਰੋਪੜ ਜਾ ਉਤਰੇ ਇੱਥੇ ਇੱਕ ਦਿਨ ਕਿਆਮ ਕੀਤਾ ਮੋਲਾ ਸਰਨਾਮੇ ਇੱਕ ਪੀਰ ਇੱਥੇ ਰਹਿੰਦਾ ਸੀ ਇਸਨੇ ਆ ਕੇ ਦਰਸ਼ਨ ਕੀਤੇ ਤੇ ਪੂਰੇ ਅਦਬ ਨਾਲ ਸਜਦਾ ਕੀਤਾ ਸਹਬਜ਼ਾਦੇ ਨੇ ਇਸ ਦੀ ਸ਼ਕਲ ਸੂਰਤ ਸਫਾ ਦੇਖ ਕੇ ਤੇ ਪ੍ਰੇਮ ਨਾਲ ਕੇ ਪੁੱਛਿਆ ਸਾਈ ਜੀ ਤੁਸੀਂ ਕਿੰਜ ਮਥਾ ਟੇਕਿਆ ਅਗੋ ਪੀਰ ਨੇ ਬੜੇ ਅਦਬ ਨਾਲ ਕਿਹਾ ਮੈਂ ਆਪਦੇ ਪਿਤਾ ਗੁਰੂ ਜੀ ਦਾ ਮਰੀਦ ਹਾਂ ਆਪ ਬੋਲੇ ਕਿਵੇਂ ਪੀਰ ਨੇ ਕਿਹਾ ਜਦੋਂ ਆਪਦੇ ਪਿਤਾ ਜੀ ਗੁਰਤੇਗ ਬਹਾਦਰ ਜੀ ਆਨੰਦਪੁਰ ਵਸਾਰੇ ਸਨ ਤਦੋਂ ਮੈਂ ਫਿਰਦਾ ਤੁਰਦਾ ਕਿਤੇ ਉਧਰੋਂ ਦੀ ਲੰਘਿਆ ਹੈਰਾਨ ਹੋ ਕੇ ਮੈਂ ਪਤਾ ਕੀਤਾ ਹੈ ਕਿ ਮਕਾਨ ਕਿਸ ਦੇ ਬਣ ਰਹੇ ਨੇ ਕਿਸੇ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਨਿਸ਼ੀਨ ਗੁਰਤੇਗ ਬਹਾਦਰ ਜੀ ਦੇ ਮਕਾਨ ਬਣ ਰਹੇ ਨੇ ਤਦ ਮੈਂ ਹੋਰ ਹਰੀਆਂਨ ਹੋ ਕੇ ਪੁੱਛਿਆ ਕਿ ਗੁਰੂ ਜੀ ਲਈ ਆ ਇੱਕ ਮਕਾਨ ਕਾਫੀ ਨਹੀਂ ਸੀ ਐ ਜਿਹੜਾ ਦੂਜੇ ਵੱਡੇ ਵੱਡੇ ਮਕਾਨ ਕੋਠੇ ਕਾਦਲੀ ਬਣਾਏ ਜਾ ਰਹੇ ਨੇ ਇਹਨਾਂ ਦੇ ਬਜ਼ੁਰਗਾਂ ਦਾ ਤਵਾਕ ਹੈ ਜਿੰਨੇ ਚੱਲਣ ਜਾਣਿਆ ਸੋ ਕਿਉਂ ਕਰੇ ਵਿਥਾਰ ਚੱਲਣ ਸਾਰ ਨਾ ਜਾਣ ਲਈ ਕਾਜ ਸਵਾਰ ਨਹਾਰ ਆਦੇ ਮੇਰੀ ਮਨਸਾ ਇੱਕ ਸਿੱਖ ਨੇ ਜਾਣੀ ਤੇ ਕਿਹਾ ਪੀਰ ਜੀ ਉਹਨਾਂ ਵਾਸਤੇ ਤੇ ਇੱਕ ਹੀ ਮਕਾਨ ਹੈ ਇਹ ਤਾਂ ਬਾਕੀ ਸਭ ਸੰਗਤਾਂ ਲਈ ਤਿਆਰ ਹੋ ਰਿਹਾ ਮੈਂ ਫਿਰ ਹੋਰ ਹਰਾਨ ਹੋਇਆ ਕਿ ਇਹ ਤਾਂ ਬਕਾਲੇ ਭੋਰੇ ਵਿੱਚ தਪ ਕਰਦੇ ਹੁੰਦੇ ਸਨ ਤੇ ਗੁਰੂ ਗੱਦੀ ਲੈਣ ਵਾਸਤੇ ਮੰਨਦੇ ਨਹੀਂ ਸੀ ਮਸਾ ਸੰਗਤਾਂ ਨੇ ਮਨਾਏ ਸਨ ਬਾਣੇ ਵਰਾਗ ਮੇਰੇ ਰਸਤੇ ਹੇ ਇਹ ਕਿਵੇਂ ਡੰਬਰ ਕਰ ਲੱਗ ਪਿਆ ਫਿਰ ਮੇਰਾ ਚਿਤ ਕੀਤਾ ਕਿ ਮੈਂ ਦਰਸ਼ਨ ਤਾਂ ਕਰ ਚੱਲਾਂ ਜਾਂ ਮੈਂ ਗਿਆ ਤਾਂ ਆਖਰ ਮੈਂ ਰਿਆਜਤ ਵਾਲਾ ਬੰਦਾ ਸੀ ਉਹਨਾਂ ਦੇ ਚਿਹਰੇ ਦੇ ਰੱਬੇ ਨੂਰ ਨੂੰ ਸਿਆਣ ਲਿਆ ਤੇ ਅਦਬ ਨਾਲ ਸਲਾਮ ਕਰਕੇ ਥੋੜਾ ਦੂਰੋ ਕੇ ਬੈਠ ਗਿਆ ਆਪਨੇ ਮੈਨੂੰ ਬੜੇ ਪ੍ਰੇਮ ਦੇ ਨਾਲ ਨੇੜੇ ਬੁਲਾਇਆ ਪਿਆਰ ਕੀਤਾ ਪ੍ਰਸ਼ਾਦ ਦਾ ਵੇਲਾ ਸੀ ਪ੍ਰਸ਼ਾਸਕ ਆਇਆ ਫਿਰ ਆ ਕਰਨ ਲੱਗੇ ਪੀਰ ਜੀਓ ਹੁਣ ਆਰਾਮ ਕਰ ਲਓ ਮੈਂ ਸੌਣ ਲੱਗਾ ਵਿਚਾਰੀਆਂ ਪੈ ਗਿਆ ਵਿਚਾਰਾਂ ਵਿੱਚ ਹੀ ਪਤਾ ਨਹੀਂ ਕਦੋਂ ਨੀਂਦ ਆ ਗਈ ਤੇ ਮੈਂ ਬਹਿਸਤਾਂ ਡਿੱਠੀਆਂ ਇੱਕ ਬੰਦਾ ਬਹੁਤ ਸੁਖੀ ਦੇਖ ਕੇ ਮੈਂ ਪੁੱਛਿਆ ਭਰੇ ਲੋਕ ਤੇਰੀ ਨੁਹਾਰ ਡਾਢੀ ਤਰੀਕੀ ਦਿਸਦੀ ਐ ਤੂੰ ਇੱਥੇ ਕਿਵੇਂ ਆ ਗਿਓ ਇਹ ਬਹਿਸਤਾਂ ਦੀ ਗੱਲ ਐ ਜੋ ਮੇਰੇ ਖੁਆਬਾਂ ਵਿੱਚ ਸੀ ਉਹ ਆ ਗੋ ਕਹਿਣ ਲੱਗਾ ਕਿ ਪੀਰ ਜੀ ਮੈਂ ਸ਼ੇਰ ਦੀ ਜੁਨੀ ਸੀ ਇੱਕ ਦਿਨ ਬਹੁਤ ਭਾਰੀ ਮੀਂਹ ਲੱਥਾ ਘੜੇ ਪੈ ਠੱਕੇ ਦੀ ਪੌਣ ਵਗੀ ਮੈਂ ਸਾ ਉਸ ਵੇਲੇ ਆਪਣੇ ਘੁਰਨੇ ਤੋਂ ਬਾਹਰ ਸ਼ਿਕਾਰ ਤੇ ਚੜਿਆ ਸੀ ਮਸਾ ਬਸਾ ਆਪਣੇ ਘਰੇ ਪੁੱਜਾ ਕੀ ਦੇਖਦਾ ਐ ਉੱਥੇ ਤੇ ਕੁਝ ਆਵਾਜ਼ਾਂ ਆ ਰਹੀਆਂ ਸਨ ਮੇਰਾ ਘਰਨਾ ਬਹੁਤ ਵੱਡਾ ਸੀ ਤੇ ਦਵੱਲੀ ਛੱਡੋ ਉਹਦੇ ਤੇ ਤਵੱਲੀ ਰਾਸਨ ਤਿੰਨ ਪਾਸੇ ਮੈਂ ਨੇੜੇ ਗਿਆ ਤੇ ਮਨੁੱਖਾਂ ਦੀ ਆਵਾਜ਼ ਆਈ ਮੈਂ ਸਮਝ ਗਿਆ ਕਿ ਇਸ ਅੱਤ ਦੇ ਪਾਲੇਕਾਰ ਬਰਸਾਤਕਾਰ ਰਾਹਗੁਜ਼ਾਰ ਮੁਸ਼ਾਫਰਾ ਨੇ ਇੱਥੇ ਆਸਰਾ ਲਿਆ ਤਦ ਪੀਰ ਜੀ ਮੈਨੂੰ ਮਨੁੱਖ ਜਾਮੇ ਦੀ ਮੱਤ ਫੁਰਾਈ ਕਿ ਮੈਂ ਅੰਦਰ ਨਾ ਜਾਵਾਂ ਲਿੱਤਾ ਸਾਰੇ ਡਰ ਕੇ ਭੱਜ ਜਾਣਗੇ ਤੇ ਪਾਲੇ ਮਰਨਗੇ ਜੇ ਨਾ ਜਾਵਾਂ ਤਾਂ ਇਹ ਸੁਖੀ ਰਹਿਣਗੇ ਸੋ ਭਲੇ ਲੋਕ ਆਖਦੇ ਹਨ ਕਿ ਸੁਖ ਦੇਣਾ ਸੁਖ ਲੈਣ ਨਾਲੋਂ ਉੱਤਮ ਹੈ ਸਭ ਤੋਂ ਉੱਤਮ ਹੈ ਇਹ ਉਦਮਾ ਕੀਤਾ ਜਦ ਇੰਜ ਕਹਿ ਲੋ ਖੁਦਾ ਨੇ ਮੇਰ ਕੋ ਕਰਵਾ ਲਿਆ ਇਹ ਵਿਚਾਰ ਕੇ ਮੈਂ ਕੁਝ ਵਿਥ ਤੇ ਜਾ ਕੇ ਬਹਿ ਗਿਆ